ਮਾਤਾ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸਾਰੇ ਪਰਿਵਾਰ ਨਾਲੋਂ ਵਿਛੜ ਗਏ। ਕੁਦਰਤ ਦੇ ਰੰਗ ਹਨ, ਕਦੇ ਮਖਮਲ ਦੇ ਬਿਸਤਰਿਆਂ ਤੇ ਸੌਂਦੇ ਸਨ, ਅੱਜ ਬੇਸਰੋ ਸਾਮਾਨ ਤੁਰੇ ਜਾ ਰਹੇ ਨੇ। ਕਦੇ ਹਜ਼ਾਰਾਂ ਸਿੱਖ ਨਿਉ ਨਿਉ ਕੇ ਮੱਥੇ ਟੇਕਦੇ ਸੀ, ਅੱਜ ਜੰਗਲ ਦੇ ਰੁੱਖ ਨਮਸਕਾਰਾਂ ਕਰ ਰਹੇ ਨੇ। ਕੰਡੇ ਵੱਜ ਵੱਜ ਕੇ ਚਰਨਾਂ 'ਚੋਂ ਖੂਨ ਨਿਕਲ ਰਿਹਾ ਹੈ। ਜਿੱਧਰੋਂ ਦੀ ਲੰਘਦੇ ਨੇ, ਧਰਤੀ ਦੀ ਛਾਤੀ ਉੱਤੇ ਮਹਿੰਦੀ ਲੱਗਦੀ ਜਾ ਰਹੀ ਹੈ। ਕੰਡਿਆਲੀਆਂ ਝਾੜੀਆਂ ਤੁਰੇ ਜਾਂਦੇ ਰਾਹੀਆਂ ਦੇ ਪੱਲੇ ਫੜਦੀਆਂ ਨੇ, ਰਾਹੀ ਅਣਮਿੱਥੀ ਮੰਜ਼ਿਲ ਵੱਲ ਤੁਰੇ ਜਾ ਰਹੇ ਨੇ। ਕਿਸੇ ਸ਼ਾਇਰ ਦਾ ਕਥਨ ਹੈ, "ऐ ਸਯਾਹ ਬਖਤੀ, मैं कायल हूँ तेरी तासीर का, जिस पे नज़र की ਦੁਸ਼ਾਲੇ को ਕਫਨ ਕਰ ਦਿਆ।" ਬੱਚੇ ਪੁੱਛ ਰਹੇ ਨੇ, "ਦਾਦੀ ਜੀ, ਸਾਡੀ ਬੇਬੇ ਕਿੱਧਰ ਗਈ ਏ? ਸਾਡੇ ਪਿਤਾ ਜੀ ਕਿੱਧਰ ਗਏ ਨੇ? ਵੱਡੇ ਵੀਰ ਵੀ ਨਜ਼ਰ ਨਹੀਂ ਆਉਂਦੇ। ਆਪਾਂ ਘਰ ਨੂੰ